ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਜੀ ਮੇਰੇ ਚੈਨਲ ਰੀਤ ਕੌਰ ਤੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਚੁੰਨੀਆਂ ਦੀ ਵੀਡੀਓ, ਸੂਤੀ ਚੁੰਨੀ ਆ ਕਾਟਨ ਦੇ ਵਿੱਚ, ਕਿਉਂਕਿ ਮੌਸਮ ਬਦਲ ਗਿਆ, ਹੁਣ ਦਿਨੇ ਚੁੰਨੀ ਲੈਣ ਨੂੰ ਮਨ ਕਰਦਾ। ਤੇ ਆਪਾਂ ਲੈ ਕੇ ਆਏ ਜੀ ਅੱਜ ਚੁੰਨੀਆਂ ਦੀ ਵੀਡੀਓ ਤੇ ਤੁਹਾਨੂੰ ਚੁੰਨੀਆਂ ਦਿਖਾ ਰਹੇ ਹਾਂ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਚੁੰਨੀਆਂ ਦੇ ਵਿੱਚ ਤੇ ਬਹੁਤ ਸੋਹਣਾ ਡਿਜ਼ਾਈਨ ਆਇਆ। ਹਰੇਕ ਚੁੰਨੀ ਦਾ ਪ੍ਰਾਈਜ਼ ਹੈ ਜੀ ਸੌ ਰੁਪਈਆ। ਹਰੇਕ ਚੁੰਨੀ ਦਾ ਪ੍ਰਾਈਜ਼ ਹੈ ਸੌ ਰੁਪਈਆ। ਦੇਖੋ ਦੇਖੋ ਜੀ, ਦੇਖੋ ਚੁੰਨੀ ਦਾ ਡਿਜ਼ਾਈਨ। ਸੂਤੀ ਦੁਪੱਟੇ ਆ ਗਏ ਜੀ, ਇਹਨਾਂ ਵਿੱਚ ਬਹੁਤ ਡਿਜ਼ਾਈਨ ਆਏ ਆ, ਬਹੁਤ ਹੀ ਕਲਰ ਆਏ ਆ, ਸਾਰੇ ਹੀ ਕਲਰ ਆਏ ਆ। ਤੇ ਪ੍ਰਾਈਜ਼ ਹੈ ਜੀ ਇਹਦਾ ਸੌ ਰੁਪਈਆ। ਆ ਦੇਖੋ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਚੁੰਨੀ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆ ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ। ਇਹਨਾਂ ਵਿੱਚ ਬਹੁਤ ਹੀ ਕਲਰ ਆਏ ਆ, ਬਹੁਤ ਹੀ ਅੱਡੋ ਅੱਡੀ ਦੇ ਸਾਰੇ ਡਿਜ਼ਾਈਨ ਆਏ ਆ। ਆ ਦੇਖੋ, ਬਹੁਤ ਸੋਹਣੇ ਡਿਜ਼ਾਈਨ ਹੈ ਦੁਪੱਟਿਆਂ ਦੇ, ਸੂਤੀ ਦੁਪੱਟੇ, ਬਹੁਤ ਸੋਹਣੇ ਡਿਜ਼ਾਈਨ ਆਏ ਆ ਜੀ ਇਹਨਾਂ ਵਿੱਚ। ਦੇਖੋ ਜੀ, ਆਹ ਆ ਗਿਆ ਆਪਣਾ ਬਲੂ ਜਿਹਾ ਕਲਰ।
ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਚੁੰਨੀ ਵਿੱਚ। ਇਹਨਾਂ 'ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ, ਮੈਸੇਜ ਕਰਿਓ, ਆਪਦਾ ਆਰਡਰ ਬੁੱਕ ਕਰਵਾਇਓ ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਜ਼ਰੂਰ ਮੇਰੀ ਹੈਲਪ ਕਰਿਆ ਕਰੋ।